ਬੜੇ ਦੁੱਖ ਦੀ ਘੜੀ 'ਚ ਆਪਾਂ ਇਕੱਠੇ ਹੋਏ ਆ, ਪਰ ਚੁੱਪ ਰਹੋ ਜੀ ਯਾਰ। ਆਪਾਂ ਸਾਰੇ ਕਿਸੇ ਦੁੱਖ ਦੇ ਮੌਕੇ ਇਕੱਠੇ ਹੋਏ ਆ। ਆ ਸੱਤ ਬੱਚੇ ਨੇ, ਆ ਵੇਖ ਲਓ, ਇਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਇਸ ਲਈ ਆਪਾਂ ਇਕੱਠੇ ਹੋਏ ਆ। ਮੈਨੂੰ ਸਭ ਤੋਂ ਜ਼ਿਆਦਾ ਜੋ ਦੁੱਖ ਦੀ ਗੱਲ ਲੱਗ ਰਹੀ ਸੀ ਬੈਠੇ ਹੋਇਆਂ ਵੀ, ਕੀ ਇਹ ਰਾਜਨੀਤਿਕ ਮੰਚ ਹੈ ਜਿੱਥੇ ਖੜ ਕੇ ਮੰਗਾਂ ਦੱਸੀਆਂ ਜਾਣਗੀਆਂ ਤੇ ਫੇਰ ਮੰਨਣਗੇ, ਤੇ ਫੇਰ ਇੱਥੋਂ ਐਲਾਨ ਵੀ ਹੋਊਗਾ ਕਿ ਫਲਾਨੀ ਸੜਕ ਬਣਾ ਦਿਆਂਗੇ? ਉਹ ਨਹੀਂ ਦੀਂਹਦਾ ਇਹਨਾਂ ਨੂੰ? ਇਹ ਰਾਜਨੀਤੀ ਹੈ। ਹੁਣੇ ਇੱਕ ਬੰਦੇ ਨੇ ਕਿਹਾ ਕਿ ਯਾਰ ਆਹ ਫੋਨ ਬੰਦ ਕਰ ਲਿਓ ਜੇ ਪਲੀਜ਼, ਜ਼ਰਾ ਇਹਨਾਂ ਨੂੰ ਕਹੋ ਫੋਨ ਬੰਦ ਕਰਿਓ ਜੇ ਪਲੀਜ਼। ਇੱਥੇ ਖੜ ਕੇ ਕਿਸੇ ਬੰਦੇ ਨੇ ਕਿਹਾ ਕਿ ਟਰੱਕ ਤਾਂ ਚੱਲਣਗੇ ਮਾਈਨਿੰਗ ਵਾਲੇ। ਕੌਣ ਆਂਹਦਾ ਚੱਲਣਗੇ? ਕੌਣ ਆਂਹਦਾ? ਚਾਰ ਲੱਖ ਮੈਟ੍ਰਿਕ ਟਨ, ਸੁਣ ਲਿਓ ਜੇ ਧਿਆਨ ਨਾਲ, ਤੁਹਾਡੇ ਸੁਣਨ ਵਾਲੀ ਗੱਲ ਹੈ। ਚਾਰ ਲੱਖ ਮੈਟ੍ਰਿਕ ਟਨ ਦਾ ਰੇਤੇ ਦੀ ਪਰਮਿਸ਼ਨ ਹੈ ਪੰਜਾਬ ਦੇ ਵਿੱਚ ਖੱਡਾਂ ਵਾਈਜ਼, ਤੇ ਹੁੰਦੀ ਪਤਾ ਕਿੰਨੇ ਦੀ ਹੈ? ਚਾਲੀ ਲੱਖ ਮੈਟ੍ਰਿਕ ਟਨ ਦੀ। ਛੱਤੀ ਲੱਖ ਮੈਟ੍ਰਿਕ ਟਨ ਨਜਾਇਜ਼ ਹੈ, ਨਜਾਇਜ਼। ਉਹਦੇ ਟਿੱਪਰ ਭਰ ਕੇ ਜਾਂਦੇ ਨੇ। ਕਿੰਨੇ ਗੁਣਾ ਹੋ ਗਿਆ ਹਿਸਾਬ ਲਾ ਲਓ। ਪੰਦਰਾਂ ਤੋਂ ਵੀਹ ਹਜ਼ਾਰ ਕਰੋੜ ਦੀ ਕਰਪਸ਼ਨ ਇਹ ਰੇਤੇ 'ਚ ਹੋ ਰਹੀ ਹੈ। ਕੋਈ ਕਹੂਗਾ ਕਿਹੜੀਆਂ ਪਾਰਟੀਆਂ ਦੇ ਸੱਜਣ ਇੱਥੇ ਆਏ ਹੋਏ ਨੇ ਤੇ ਜਾਂ ਜਿਹੜੇ ਆ ਕੇ ਚਲੇ ਗਏ ਨੇ, ਕੋਈ ਕਹੂ ਇਹਨਾਂ ਚੋਂ ਕਿ ਮਾਈਨਿੰਗ ਬੰਦ ਹੋਊਗੀ ਨਜਾਇਜ਼? ਕਿਸੇ ਇੱਕ ਬੰਦੇ ਨੇ ਬੋਲਿਆ ਕਿ ਇਸ ਤੋਂ ਪਹਿਲੀਆਂ ਪਾਰਟੀਆਂ, ਉਸ ਤੋਂ ਪਹਿਲੀਆਂ ਪਾਰਟੀਆਂ ਜਾਂ ਉਸ ਤੋਂ ਪਹਿਲਾਂ ਵਾਲੇ, ਕਿਸੇ ਨੇ ਕਿਹਾ ਕਿ ਰੇਤਾ ਮੁਫਤ ਹੋਊਗਾ? ਕਿਹਾ ਕਿਸੇ ਨੇ? ਨਹੀਂ। ਕਿਉਂ? ਕਿਉਂਕਿ ਪੰਦਰਾਂ ਤੋਂ ਵੀਹ ਹਜ਼ਾਰ ਕਰੋੜ ਰੁਪਇਆ ਜਿਹਦੀ ਸਰਕਾਰ, ਉਹਦਾ ਪੈਸਾ ਇਹ ਹੋ ਰਿਹਾ। ਕੋਈ ਨਹੀਂ ਬੋਲ ਰਿਹਾ ਇਹਦੇ ਬਾਰੇ। ਅਸੀਂ ਖੁੱਲ੍ਹ ਕੇ ਕਿਹਾ, ਖੁੱਲ੍ਹ ਕੇ ਕਿ ਰੇਤਾ ਮੁਫਤ ਹੋਣਾ ਚਾਹੀਦਾ ਜਿਵੇਂ ਕਿ ਪਹਿਲਾਂ ਹੁੰਦਾ ਸੀ। ਔਰ ਰੈਵੀਨਿਊ ਆਂਹਦੇ ਨਾ, ਅਸੀਂ ਰੈਵੀਨਿਊ ਲਈ ਇਹ ਕੀਤਾ ਹੈ। ਦੋ ਸੌ ਅਠਾਸੀ ਕਰੋੜ ਰੁਪਏ ਦਾ ਰੈਵੀਨਿਊ ਪਿਛਲੇ ਸਾਲ ਹੋਇਆ ਰੇਤੇ ਚੋਂ, ਤੇ ਕਰਪਸ਼ਨ ਕਿੰਨੇ ਦੀ ਹੈ? ਪੰਦਰਾਂ ਤੋਂ ਵੀਹ ਹਜ਼ਾਰ ਕਰੋੜ ਰੁਪਏ ਦੀ। ਔਰ ਉਸ ਕਰਪਸ਼ਨ ਦੇ ਚੱਕਰ 'ਚ ਇਹ ਦੰਦਨਾਉਂਦੀਆਂ ਮੌਤਾਂ ਇਹਨਾਂ ਸੜਕਾਂ ਤੇ ਭੱਜਦੀਆਂ ਨੇ, ਜਿਨ੍ਹਾਂ ਦੇ ਲਾਇਸੈਂਸ ਵੀ ਨਹੀਂ ਹੁੰਦੇ, ਜਿਨ੍ਹਾਂ ਦੇ ਡਰਾਈਵਰ ਉਹਨਾਂ ਨੂੰ ਸ਼ਰਾਬ ਪਿਆਈ ਜਾਂਦੀ ਹੈ ਔਰ ਕਿਹਾ ਜਾਂਦਾ ਹੈ ਕਿ ਹਜ਼ਾਰ ਰੁਪਇਆ ਐਕਸਟਰਾ ਜਿੰਨੇ ਗੇੜੇ ਵਧਾ ਦੇਗਾ। ਆ ਮਸਲਾ ਹੈ ਅਸਲ 'ਚ, ਔਰ ਇਸ ਮਸਲੇ ਨੂੰ ਸਭ ਤੋਂ ਪਹਿਲਾਂ ਪਰਮਿਸ਼ਨ ਕੌਣ ਦਿੰਦਾ? ਤੁਹਾਡੀ ਸਟੇਟ ਦਾ ਮੁੱਖ ਮੰਤਰੀ। ਔਰ ਉਹ ਕੱਲਾ ਆਹੀ ਨਹੀਂ, ਏਦੂ ਪਹਿਲਾਂ, ਉਦੂ ਪਹਿਲਾਂ, ਉਦੂ ਪਹਿਲਾਂ ਸਾਰਿਆਂ ਨੇ ਉਹਦੇ ਚੋਂ ਪੈਸੇ ਕਮਾਏ ਆ। ਇਹ ਜਿਹੜੀਆਂ ਦੰਦਨ ਆਉਂਦੀਆਂ ਮੌਤਾਂ ਫਿਰਦੀਆਂ ਨੇ, ਭੈਣ ਜੀ ਮੈਂ ਤੁਹਾਡੇ ਨਾਲ ਉਦੋਂ ਵੀ ਜ਼ਿਕਰ ਕੀਤਾ ਸੀ, ਇਹ ਬੱਚੇ ਆ ਜਿਹੜੇ ਬੱਚੇ ਨੇ, ਆ ਜਿਹੜੇ ਦੋ ਭੈਣ ਭਰਾ ਨੇ, ਆ ਦਾਦਾ ਜੀ ਬੈਠੇ ਨੇ ਉਹਨਾਂ ਦੇ ਵਿੱਚ, ਇਹ ਕਿਉਂ ਬੈਠੇ ਨੇ ਅੱਜ ਸੜਕ ਤੇ? ਸਿਰਫ ਇਸ ਕਰਕੇ ਕਿ ਦੰਦਨ ਆਉਂਦੀਆਂ ਮੌਤਾਂ ਇਸ ਸਰਕਾਰ ਦੇ ਕਹਿਣ ਤੇ ਪੈਸੇ ਵੰਡ ਰਹੀਆਂ ਨੇ ਉਹਨਾਂ ਲੋਕਾਂ ਨੂੰ ਜੋ ਮਾਫੀਆ ਵੱਜਦਾ ਜਾਂ ਸਾਡੇ ਪੋਲੀਟੀਸ਼ੀਅਨ ਨੇ। ਅਸੀਂ ਪ੍ਰਪੋਜ਼ਲ ਲਿਖ ਦਿੱਤੀ ਹੈ ਇਹਨਾਂ ਨੂੰ ਸਾਰਿਆਂ ਨੂੰ ਕਿ ਰੇਤੇ ਨੂੰ ਫ੍ਰੀ ਕਰੋ, ਜਦੋਂ ਨਕਸ਼ੇ ਪਾਸ ਹੁੰਦੇ ਆ ਇੱਕ ਮਿਨੀਮਮ ਟੈਕਸ ਲਾ ਲਓ, ਸਰਕਾਰ ਦਾ ਰੈਵਨਿਊ ਹਜ਼ਾਰ ਕਰੋੜ ਤੋਂ ਉੱਤੇ ਹੋ ਜਾਊਗਾ ਤੇ ਜਿਹੜਾ ਕੁਦਰਤੀ ਘਾਣ ਹੋ ਰਿਹਾ, ਜਿਹੜੀਆਂ ਦੰਦਨ ਆਉਂਦੀਆਂ ਮੌਤਾਂ ਫਿਰਦੀਆਂ ਨੇ, ਬੰਦ ਹੋ ਜਾਊਗਾ। ਆ ਮੇਰੀ ਭੈਣ ਨੇ ਹੁਣੇ ਇੱਥੇ ਖੜੀ ਨੇ ਬੋਲਿਆ ਕਿ ਮੇਰੇ ਤਲਵਾਰ ਮਾਰ ਗਏ। ਅਸੀਂ ਗਏ ਆ ਅਨੰਦਪੁਰ ਸਾਹਿਬ ਵੱਲ, ਗਏ ਆ ਰੋਪੜ, ਉੱਥੇ ਆਹੀ ਕੁਛ ਹੁੰਦਾ ਹੈ। ਕਿਤੇ ਕਿਸੇ ਬੱਚੇ ਦੇ ਉੱਤੋਂ ਟਰੱਕ ਲੰਘ ਗਿਆ, ਕਿਸੇ ਬਜ਼ੁਰਗ ਤੋਂ ਲੰਘ ਗਿਆ, ਕਿਉਂਕਿ ਉਹਨਾਂ ਤੋਂ ਭੱਜ ਕੇ ਪਾਸੇ ਨਹੀਂ ਹੋਇਆ ਜਾਂਦਾ ਤੇ ਟਰੱਕ ਸਪੀਡ ਨਾਲ ਆਉਂਦਾ, ਉੱਤੋਂ ਦੀ ਲੰਘ ਜਾਂਦਾ ਹੈ। ਲਿੰਕ ਰੋਡਾਂ ਉੱਤੋਂ, ਲਿੰਕ ਰੋਡ ਜਿਹੜੀਆਂ ਕਿ ਇੰਨੇ ਭਾਰ ਲਈ ਬਣੀਆਂ ਹੀ ਨਹੀਂ, ਉੱਥੋਂ ਦੀ ਇਹ ਦੰਦਰ ਆਉਂਦੀਆਂ ਮੌਤਾਂ ਜਾਂਦੀਆਂ ਨੇ। ਆ ਹੁਣ ਆ ਕੇ ਮੁੱਖ ਮੰਤਰੀ ਸਾਹਿਬ ਕਹਿ ਗਏ ਐਸਡੀਐਮ ਬਦਲਤੀ, ਡੀਐਸਪੀ ਬਦਲਤਾ। ਨਾ ਐਸਐਸਪੀ ਵੇਲੇ ਤੇ ਡੀਸੀ ਵੇਲੇ ਸੱਪ ਡੰਗ ਮਾਰਦਾ ਸੀ, ਉਹ ਕਿਉਂ ਨਹੀਂ ਬਦਲੇ? ਡੀਐਸਪੀ ਐਸਐਸਪੀ ਤੋਂ ਬਿਨਾ ਕੰਮ ਕਰ ਲੂਗਾ? ਕੀ ਐਸਡੀਐਮ ਡੀਸੀ ਤੋਂ ਬਿਨਾ ਗੱਲ ਕਰ ਲੂਗੀ? ਆ ਬੈਠੀਆਂ ਮਾਵਾਂ ਜਿਨ੍ਹਾਂ ਨੇ ਕੱਲ ਆਰਤੀ ਕੀਤੀ ਆ ਉਹਨਾਂ ਦੀ ਡੀਸੀ ਦੀ, it mean that ਕਿ ਡੀਸੀ ਨੇ ਇਹਨਾਂ ਦੀ ਖਬਰ ਨਹੀਂ।
ਕਿ ਸਾਨੂੰ ਇਸ ਗੂੰਗੀ ਬਹਿਰੀ ਸਰਕਾਰ ਨੂੰ ਜਗਾਉਣ ਦੇ ਲਈ ਅਣਮਿੱਥੇ ਸਮੇਂ ਦੇ ਲਈ ਧਰਨਾ ਦੇਣਾ ਪੈ ਰਿਹਾ। ਮੇਰੀ ਭੈਣ ਹੁਣੇ ਬੋਲ ਕੇ ਗਈ ਹੈ, ਉਹਨੇ ਆਪਣਾ ਦਰਦ ਦੱਸਿਆ। ਮੈਂ ਤਾਂ ਸਭ ਤੋਂ ਪਹਿਲਾਂ ਸਾਹਮਣੇ ਬੈਠੇ ਸਾਰਿਆਂ ਦਾ ਸਿਰ ਝੁਕਾ ਕੇ ਧੰਨਵਾਦ ਕਰਦੀ ਹਾਂ ਕਿ ਕਿਸ ਤਰ੍ਹਾਂ ਤੁਸੀਂ ਜਜ਼ਬੇ ਦੇ ਨਾਲ ਇਹ ਵਿਚਾਰੇ ਮਾਂ-ਬਾਪ ਜਿਨ੍ਹਾਂ ਦੇ ਘਰ ਪੱਟੇ ਗਏ, ਜਿਨ੍ਹਾਂ ਦੇ ਘਰਾਂ ਦੇ ਦੀਵੇ ਬੁਝ ਗਏ ਤੇ ਬੱਚਿਆਂ ਦੀ ਆਸ ਵੀ ਨਹੀਂ ਅੱਗੋਂ ਕਈਆਂ ਨੂੰ, ਉਹ ਘਰਾਂ ਦੇ ਨਾਲ ਤੁਸੀਂ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਹੋ। ਧੰਨਵਾਦ ਬਣਦਾ ਹੈ ਕਿਸਾਨ ਯੂਨੀਅਨ ਦਾ, ਧੰਨਵਾਦ ਕਰਦੀ ਹਾਂ ਮੈਂ ਸਾਰੀ ਪ੍ਰੈਸ ਦਾ, ਕਿਉਂਕਿ ਜੋ ਇਸ ਘਟੀਆ ਸਰਕਾਰ ਨੇ, ਫੇਲ ਸਰਕਾਰ ਨੇ, ਨਲਾਇਕ ਸਰਕਾਰ ਨੇ ਕੀਤਾ ਹੈ ਨਾ, ਉਹ ਸਾਰੇ ਵਰਲਡ ਦੇ ਵਿੱਚ, ਪੂਰੇ ਸੰਸਾਰ ਦੇ ਵਿੱਚ ਟੈਲੀਫੋਨ ਆਉਂਦੇ ਨੇ ਸਾਨੂੰ, ਕੀ ਹੋ ਗਿਆ ਤੁਹਾਡੇ ਸਮਾਣੇ 'ਚ ਇੰਨੀ ਗੁੰਡਾਗਰਦੀ। ਇਹ ਗੁੰਡਾਗਰਦੀ ਨਾਲੋਂ ਘੱਟ ਹੈ ਕਿ ਇਨਸਾਫ ਲਈ ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ ਕਿਸ ਤਰ੍ਹਾਂ ਸੜਕਾਂ ਤੇ ਬੈਠੇ ਨੇ। ਪੰਜਾਬ ਦਾ ਮੈਂ ਸਮਝਦੀ ਹਾਂ ਸਭ ਤੋਂ ਵੱਡਾ ਕੈਂਡਲ ਮਾਰਚ ਸੀ, ਜਦੋਂ ਸਮਾਣੇ ਦੇ ਹਰੇਕ ਘਰ ਚੋਂ ਚਾਹੇ ਇੱਕ ਚਾਹੇ ਦੋ ਜਿੰਨੀਆਂ ਬੀਬੀਆਂ ਸੀ, ਚਲੋ ਜੈਂਟਸ ਨਿਕਲੇ ਸੀ ਬਾਹਰ, ਪਰ ਮੈਂ ਨਹੀਂ ਕਦੀ ਦੇਖਿਆ ਕਿ ਇੰਨੀਆਂ ਔਰਤਾਂ ਸੜਕ ਤੇ ਉਹ ਬੱਚਿਆਂ ਲਈ ਇਨਸਾਫ ਮੰਗ ਰਹੀਆਂ ਸੀ। ਅਫਸੋਸ ਤਾਂ ਮੈਨੂੰ ਇਸ ਗੱਲ ਦਾ ਹੈ ਵੀ ਜਿਹੜੇ ਪੇਰੈਂਟਸ ਦੇ ਬੱਚੇ ਗਏ ਨੇ, ਜਦੋਂ ਆਪਣੇ ਘਰ 'ਚ ਕੋਈ ਅਜਿਹੀ ਘਟਨਾ ਵਾਪਰਦੀ ਹੈ, ਕੋਈ ਮੌਤ ਹੁੰਦੀ ਹੈ, ਕੋਈ ਬਜ਼ੁਰਗ ਜਾਂਦੇ ਨੇ ਨਾ, ਮਹੀਨਾ ਸਵਾ ਮਹੀਨਾ ਪੱਥਰ ਹੋ ਜਾਂਦੇ ਆ। ਚਾਹੇ ਕੋਈ ਘਰ ਦਾ ਬਜ਼ੁਰਗ ਗਿਆ, ਆਪਾਂ ਕਹਿੰਦੇ ਭੁਲੇਖੇ ਪੈਂਦੇ ਨੇ, ਐਂ ਲੱਗਦਾ ਜਿਵੇਂ ਪਿਤਾ ਜੀ ਨੇ ਜਾਂ ਮਾਤਾ ਨੇ ਆਵਾਜ਼ ਮਾਰੀ ਹੈ। ਤੁਸੀਂ ਦੇਖੋ ਕਿ ਇਹ ਨੰਨੇ ਮੁੰਨੇ ਬੱਚੇ ਜਿਹੜੇ ਘਰਾਂ ਦੇ ਚਿਰਾਗ ਸੀ ਉਹ ਬੁਝ ਗਏ ਤੇ ਉਹਨਾਂ ਦੀਆਂ ਮਾਵਾਂ ਸੜਕਾਂ ਤੇ ਬੈਠੀਆਂ ਨੇ। ਜਦੋਂ ਅਜਿਹਾ ਦੁੱਖ ਆਉਂਦਾ ਤਾਂ ਕੋਈ ਭਾਈ ਭੈਣ, ਰਿਸ਼ਤੇਦਾਰ, ਸਾਕ ਸੰਬੰਧੀ ਆਉਂਦੇ ਨੇ, ਉਹਦਾ ਦੁੱਖ ਵੰਡਾਉਂਦੇ ਨੇ, ਪਰਿਵਾਰਾਂ ਦਾ, ਮਾਂ ਦਾ, ਬਾਪ ਦਾ ਦੁੱਖ ਵੰਡਾਉਂਦੇ ਨੇ ਤੇ ਉਹਨਾਂ ਨੂੰ ਥੋੜਾ ਹੌਸਲਾ ਮਿਲਦਾ ਹੈ। ਇਹ ਵਿਚਾਰਿਆਂ ਨੂੰ ਤਾਂ ਕੋਈ ਹੌਸਲਾ ਦੇਣ ਲਈ ਕੋਈ ਰਿਸ਼ਤੇਦਾਰ ਵੀ ਨਹੀਂ ਘਰੇ ਆ ਸਕਦੇ। ਆ ਮਾਵਾਂ ਰੋਂਦੀਆਂ ਦੇਖੀਆਂ ਨਹੀਂ ਜਾਂਦੀਆਂ, ਜਿਨ੍ਹਾਂ ਦੇ ਦੋ ਦੋ ਬੱਚੇ ਚੱਲ ਗਏ, ਇੱਕ ਬੱਚਾ ਸੀ ਇੱਕ ਚਲੇ ਗਿਆ, ਉਹਨਾਂ ਦਾ ਦਰਦ ਕਿਵੇਂ, ਕੀ ਕਿਉਂ ਨਹੀਂ ਇਹ ਇਹ ਸ਼ਰਮ ਆ ਰਹੀ ਹੈ ਸਰਕਾਰ ਨੂੰ, ਕਿਉਂ ਨਹੀਂ ਇਹ ਪ੍ਰਸ਼ਾਸਨ ਨੂੰ ਸ਼ਰਮ ਆ ਰਹੀ? ਚੀਮਾ ਸਾਹਿਬ ਦੇ ਲਈ ਕਿਹਾ ਜਾ ਰਿਹਾ ਸੀ, ਪਿੱਛੇ ਖੜੇ ਸੀ, ਪਤਾ ਨਹੀਂ ਉਹਨਾਂ ਨੂੰ ਲੈ ਗਏ ਸੀਐਮ ਦੇ ਕੋਲੇ। ਬਿਲਕੁਲ ਮੇਨਕਾ ਭੈਣ ਨੇ ਸਹੀ ਕਿਹਾ ਕਿ ਸੀਐਮ ਨੂੰ ਜੇ ਉਹਦੀ ਕਿਸਮਤ ਚੰਗੀ ਹੁੰਦੀ, ਮੈਂ ਸਮਝਦੀ ਹਾਂ ਨਾ ਕਿ ਅੱਜ ਮੌਕਾ ਸੀ। ਜਿੰਨੀ ਬਦਨਾਮੀ ਉਹਨਾਂ ਦੀ, ਜਿੰਨੀ ਉਹਨਾਂ ਦੀ ਨਲਾਇਕੀ ਦੀ ਬਦਨਾਮੀ ਹੋ ਗਈ ਨਾ, ਇਹ ਕੋਈ ਥੋੜੀ ਨਹੀਂ ਹੈਗੀ। ਹੋਰ ਬੰਦਾ ਹੋਵੇ ਨਾ ਕੋਈ ਰਿਜ਼ਾਈਨ ਕਰ ਦੇ, ਰਿਜ਼ਾਈਨ ਦੇ ਦੇਣਾ ਚਾਹੀਦਾ ਹੈ ਜੇ ਸੀਐਮ ਨੂੰ, ਜਿਹਨੂੰ ਮਾਸੂਮ ਬੱਚਿਆਂ ਤੇ ਵੀ ਤਰਸ ਨਹੀਂ ਆ ਰਿਹਾ। ਉਹ ਪੱਥਰ ਬਣੀਆਂ ਮਾਵਾਂ ਜਿਹੜੀਆਂ ਵਿਚਾਰੀਆਂ ਦਰ ਦਰ ਠੋਕਰਾਂ, ਉਹ ਸਾਰਾ ਦਿਨ ਧਰਨੇ ਤੇ ਬੈਠੀਆਂ ਨੇ। ਜਦੋਂ ਛੁੱਟੀ ਦਾ ਟਾਈਮ ਹੁੰਦਾ ਉਦੋਂ ਵੀ ਉਹ ਰੋਂਦੀਆਂ ਨੇ। ਦੁਪਹਿਰੇ ਬੈਠੇ ਹੋ ਨਾ ਉਹਨਾਂ ਕੋਲੇ, ਉਹ ਘੜੀ ਤੇ ਟਾਈਮ ਦੇਖ ਕੇ ਕਹਿੰਦੀਆਂ ਨੇ ਵੀ ਇਹ ਜਿਹੇ ਵੇਲੇ ਸਾਡਾ ਬੱਚਾ ਘਰੇ ਆਉਂਦਾ ਸੀ, ਇਹ ਜਿਹੇ ਵੇਲੇ ਸਵੇਰੇ ਉਹਨੂੰ ਤਿਆਰ ਕਰਦੀਆਂ ਸੀ। ਜਦੋਂ ਜਾ ਕੇ ਸੌਂਦੇ ਨੇ ਤਾਂ ਬੈੱਡ ਤੇ ਹੱਥ ਮਾਰਦੀਆਂ ਨੇ ਉਹ ਮਾਵਾਂ, ਉਹ ਬੱਚਿਆਂ ਨੂੰ ਲੱਭਦੀਆਂ ਨੇ ਰਾਤ ਨੂੰ। ਇਹਨਾਂ ਨੂੰ ਸ਼ਰਮ ਨਹੀਂ ਆ ਰਹੀ?
ਬੋਲਣ ਨੂੰ ਜੀ ਤਾਂ ਨਹੀਂ ਕਰਦਾ, ਰੋਜ਼ ਧਰਨੇ ਲਾਉਣੇ ਆ, ਰੋਜ਼ ਇਸ ਨਲਾਇਕ ਸਰਕਾਰ ਦਾ ਇਤਿਹਾਸ 'ਚ ਲਿਖ ਕੇ ਜਾਵਾਂਗੇ, ਇਤਿਹਾਸ 'ਚ ਲਿਖਾਂਗੇ ਕਿ ਜਿਹੜੇ ਕਹਿੰਦੇ ਸੀ ਧਰਨੇ ਨਹੀਂ ਲੱਗਣੇ, ਉਹ ਛੱਡੋ ਨੌਕਰੀਆਂ, ਛੱਡੋ ਨਸ਼ੇ, ਛੱਡੋ ਪੈਨਸ਼ਨਾਂ, ਛੱਡੋ ਸਾਰਾ ਕੁਝ, ਤੁਸੀਂ ਇੱਥੇ ਤਾਂ ਇਨਸਾਫ ਦੇ ਦਿਓ। ਮਰੀਆਂ ਜ਼ਮੀਰਾਂ ਵਾਲਿਓ, ਇੱਥੇ ਤਾਂ ਇਨਸਾਫ ਦੇ ਦਿਓ। ਉਹ ਬੱਚੇ ਨਹੀਂ ਵਾਪਸ ਆਉਂਦੇ ਮਾਵਾਂ ਦੇ, ਉਹਨਾਂ ਨੂੰ ਇੱਕ ਹੌਸਲਾ ਮਿਲ ਜੂਗਾ ਕਿ ਅਸੀਂ ਆਪਦੇ ਬੱਚਿਆਂ ਲਈ ਇੱਕ ਇਨਸਾਫ ਮੰਗਿਆ ਸੀ, ਉਹ ਤਾਂ ਦੇਤਾ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਆ ਗਈ। ਜਿੰਨਾ ਇਹਨਾਂ ਲਈ ਬੋਲ ਲਈਏ ਉਨਾ ਹੀ ਥੋੜਾ, ਸਾਰਾ ਦਿਨ ਬੋਲੀ ਜਾਓ, ਸਾਰਾ ਦਿਨ ਬਾਈ ਧਰਨਾ ਚੱਲਣਾ ਇਹ। ਮੈਂ ਤਾਂ ਪ੍ਰੈਸ ਦਾ ਜ਼ਰੂਰ ਧੰਨਵਾਦ ਕਰੂੰਗੀ ਕਿ ਇਹਨਾਂ ਨੇ ਜਿੰਨਾ ਪਰਿਵਾਰਾਂ ਦਾ ਸਾਥ ਦਿੱਤਾ। ਦੇਖੋ, ਮੀਡੀਆ ਸਾਰਿਆਂ ਦਾ ਸਾਂਝਾ ਹੁੰਦਾ, ਪਰ ਇੱਕ ਤਰਫਾ ਹੋ ਕੇ ਪਰਿਵਾਰ ਦੇ ਨਾਲ ਖੜੇ ਨੇ। ਕਿਉਂ? ਕਿਉਂਕਿ ਇਦੋਂ ਵੱਡਾ ਦੁੱਖ ਕਿਸੇ ਦਾ ਨਹੀਂ। ਇਹਨਾਂ ਦੇ ਵੀ ਬੱਚੇ ਨੇ, ਇਹ ਵੀ ਸਾਰੇ ਬੱਚੇ ਵਾਲੇ ਨੇ, ਆਪਾਂ ਸਾਰੇ ਬੱਚੇ ਵਾਲੇ ਆ। ਜਿਹੜਾ ਬੰਦਾ ਬੱਚੇ ਦਾ ਹੀ ਦਰਦ ਨਹੀਂ ਸਮਝਦਾ, ਆਪਾਂ ਸਾਰੇ ਬੈਠੇ ਆ, ਮੈਂ ਵੀ ਬੈਠੀ ਆ, ਆਪਦੇ ਬੱਚਿਆਂ ਲਈ ਬੈਠੀ ਆ, ਸਾਰਾ ਦਿਨ ਬੱਚਿਆਂ ਲਈ। ਆਪਾਂ ਲੋਕ ਜਿਹੜੇ ਬੱਚਿਆਂ ਲਈ ਇੱਕ ਦਿਨ ਦੀ ਕਮਾਈ ਕਰਕੇ ਰਾਤ ਨੂੰ ਉਹਨਾਂ ਨੂੰ ਰੋਟੀ ਖਵਾਉਣੀ ਆ ਨਾ, ਮੈਂ ਧੰਨਵਾਦ ਕਰਦੀ ਆ ਉਹਨਾਂ ਦਾ। ਰੇਹੜੀ ਵਾਲੇ ਨੇ ਰੇਹੜੀ ਨਹੀਂ ਲਾਈ, ਕੋਈ ਦੁਕਾਨ ਨਹੀਂ ਖੁੱਲੀ, ਸਾਰਾ Samana ਰਾਤ ਤੱਕ ਬੰਦ। ਸ਼ਰਮ ਕਰੋ। ਅੱਜ ਵੀ ਚਾਹੇ ਟੈਂਟ ਨਾ ਅੱਜ ਵੀ ਲੱਗਣ ਦਿੰਦੇ, ਭਾਖੜਾ ਤੇ ਧੰਨਵਾਦ ਕਰਦੀ ਹਾਂ ਕਿ ਸਾਰੇ ਬੰਦੇ ਬਿਨਾਂ ਟੈਂਟ ਤੋਂ, ਬਿਨਾਂ ਪੱਖੇ ਤੋਂ। ਜਿੱਦਣ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਨ ਸੀ, ਤੀਹ ਤਰੀਕ, ਕਿਸਾਨ ਯੂਨੀਅਨ ਨੇ ਵੀ ਬਹੁਤ ਸਾਥ ਦਿੱਤਾ ਉਸ ਦਿਨ। ਕਹਿੰਦੇ ਜੀ ਗੱਦੇ ਨਹੀਂ ਵਿਛਾਉਣੇ, ਟੈਂਟ ਵਾਲੇ ਨੂੰ ਰੋਕਤਾ, ਦਬਕੇ ਮਾਰਦੇ ਨੇ, ਪਰਚੇ ਦੇ, ਕਿਤੇ ਕਿਤੇ ਪਰਚਾ ਦੇ ਲਓਗੇ। ਲੈ ਬੈਠੀਆਂ ਸੀ, ਰਾਤ ਨੂੰ ਵੀ ਬੈਠੀਆਂ, ਸਾਰਾ ਦਿਨ ਬੈਠੀਆਂ, ਦਿਓ ਪਰਚਾ ਮੇਰੇ ਤੇ, ਦਿਓ ਸਭ ਤੋਂ ਪਹਿਲਾਂ ਪਰਚਾ। ਕੀ ਗੱਲ, ਅਸੀਂ ਇਨਸਾਫ ਨਹੀਂ ਮੰਗ ਸਕਦੀਆਂ? ਪਰਚਾ ਕਾਹਦਾ ਦੇਣਾ ਸੀ? ਗੁਨਾਹ ਕੀਤਾ, ਨਸ਼ਾ ਵੇਚਦੇ ਆ, ਕੋਈ ਮਾਰਿਆ ਸੀ ਕਿਸੇ ਨੂੰ? ਤੁਹਾਡਾ ਪ੍ਰਸ਼ਾਸਨ ਕਾਹਦੇ ਲਈ ਹੈ? ਲੋਕਾਂ ਦੀ ਸਿਕਿਉਰਿਟੀ ਲਈ ਹੈ। ਪੁਲਿਸ ਕਾਹਦੇ ਲਈ ਹੁੰਦੀ ਹੈ? ਤੁਸੀਂ ਤਾਂ ਦਬਕੇ ਮਾਰਦੇ ਹੋ, ਟੈਂਟ ਨਾ ਲਾਓ। ਹੱਦ ਹੋ ਗਈ ਤੁਹਾਡੇ ਵਾਲੀ। ਮੈਂ ਤਾਂ ਸਾਥੀਓ ਤੁਹਾਨੂੰ ਹੱਥ ਜੋੜ ਕੇ ਹੀ ਬੇਨਤੀ ਕਰਦੀ ਹਾਂ, ਅਪੀਲ ਕਰਦੀ ਹਾਂ ਕਿ ਜਿਹੜੀਆਂ ਮੰਗਾਂ ਸਟੇਜ ਤੋਂ ਬਾਰ-ਬਾਰ ਬੋਲੀਆਂ ਜਾ ਰਹੀਆਂ ਨੇ, ਬੱਚਿਆਂ ਨੂੰ ਆਹੀ ਸ਼ਰਧਾਂਜਲੀ ਹੋਊਗੀ। ਇਹ ਨਲਾਇਕ ਸਰਕਾਰ ਹਜੇ ਵੀ ਆ ਸੜਕ ਦਾ ਫੋਰ ਲੇਨ ਕਰੇ, ਇਹਨੂੰ ਐਕਸੀਡੈਂਟ ਫ੍ਰੀ ਬਣਾਏ। ਤੇ ਜਿਹੜਾ ਬਾਰ-ਬਾਰ ਬਾਰ-ਬਾਰ ਸਾਡੇ ਮੀਡੀਆ ਵਾਲੇ ਵੀ ਸਵਾਲ ਚੱਕਦੇ ਸੀ ਵੀ ਆ ਜਿਹੜੇ ਟਿੱਪਰ ਨੇ, ਓਵਰਲੋਡਡ ਟਿੱਪਰਸ ਨੇ, ਓਵਰ ਸਪੀਡ ਨਾਲ ਇਹ ਟਿੱਪਰ ਚੱਲਦੇ ਨੇ, ਇਹਨਾਂ ਦਾ ਕੋਈ ਹੱਲ ਕਰੋ, ਇਹ ਖੂਨੀ ਟਿੱਪਰਾਂ ਦਾ ਹੱਲ ਕਰੋ। ਕਿਸ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਮਾਈਨਿੰਗ ਹੋ ਰਹੀ ਹੈ, ਸਾਰੇ ਇਕੱਠੇ ਹੋ ਕੇ ਆ ਮਾਈਨਿੰਗ ਵੀ ਬੰਦ ਕਰੋ। ਕਿਵੇਂ ਟਰੱਕ ਚੱਲਦੇ ਨੇ, ਮੈਂ ਆਉਂਦੀ ਸੀ ਆ ਪਿੰਡਾਂ ਚੋਂ, ਬਠੋਈ ਕੰਨੀਓ ਆ ਰਹੀ ਸੀ, ਸਰਪੰਚ ਸਾਹਿਬ ਟਰੱਕ ਤੇ ਲਿਖਿਆ ਹੋਇਆ ਤੇ ਵਿੱਚ ਮਾਰਨ ਵਾਲਾ ਕਰਦੇ ਨੇ, ਆਪਦੀ ਜਾਨ ਆਪ ਬਚਾਉਣੀ ਪੈਂਦੀ ਹੈ, ਦੇਖਦੇ ਹੀ ਨਹੀਂ ਕਿ ਸੜਕ ਤੇ ਕੋਈ ਹੋਰ ਵੀ ਤੁਰ ਰਿਹਾ। ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਨੂੰ। ਸੋ ਮੈਂ ਜ਼ਿਆਦਾ ਸਮਾਂ ਲੈ ਗਈ, ਮਾਫੀ ਚਾਹੁੰਦੀ ਹਾਂ। ਸਾਰੇ ਇਕੱਠੇ ਹੋ ਕੇ ਜੋ ਇਹ ਆਪਾਂ ਧਰਨਾ ਲਾਇਆ ਬੱਚਿਆਂ ਦੇ ਇਨਸਾਫ ਲਈ, ਕੋਈ ਇਹ ਕੋਈ ਪੋਲੀਟੀਕਲ ਉਹ ਨਹੀਂ, ਕੁਛ ਨਹੀਂ। ਤੁਹਾਨੂੰ ਵਿਸ਼ਵਾਸ ਵੀ ਦਵਾਉਂਦੀ ਹਾਂ ਵੀ ਤੁਹਾਡੇ ਨਾਲ ਖੜੀ ਹਾਂ, ਖੜੀ ਰਹੂੰਗੀ। ਖੂਹ 'ਚ ਕਹੋਗੇ ਛਾਲ ਮਾਰ ਮਾਰੂੰਗੀ, ਤੁਹਾਡੇ ਨਾਲ ਖੜੀ ਹਾਂ।
ਮੈਂ ਦੁਬਾਰਾ ਫੇਰ ਆਪਦੀਆਂ ਭੈਣਾਂ ਦਾ ਧੰਨਵਾਦ ਕਰਦੀ ਹਾਂ, ਜਿਹੜੀ ਇੰਨੀ ਅੱਗ ਦੇ ਵਿੱਚ ਇਹ ਵੀ ਬੱਚੇ ਛੱਡ ਕੇ ਵਿਚਾਰੀਆਂ ਇੱਥੇ ਬੈਠੀਆਂ ਨੇ, ਹਮੇਸ਼ਾ ਨਾਲ ਖੜੀਆਂ। ਤੁਹਾਡਾ ਵੀ ਸਿਰ ਝੁਕਾ ਕੇ ਧੰਨਵਾਦ ਕਰਦੀ ਹਾਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਐਮਐਲਏ ਸਾਹਿਬ ਨੇ ਅੱਜ ਸਾਨੂੰ ਇਹ ਕਿਹਾ, ਕੱਲ੍ਹ ਸਾਨੂੰ ਇਹ ਕਿਹਾ ਕਿ ਬੱਚਿਆਂ ਨੇ ਪਤਾ ਨਹੀਂ ਕਿਹੜੇ ਕਰਮ ਕੀਤੇ ਨੇ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਬੱਚਿਆਂ ਨੇ ਕੋਈ ਕਰਮ ਨਹੀਂ ਕੀਤੇ। ਉਹਨਾਂ ਦੀ ਹਾਲੇ ਉਮਰ ਕੋਈ ਕਰਮ ਕਰਨ ਦੀ ਨਹੀਂ ਸੀ, ਉਹਨਾਂ ਤੇ ਖੇਡਣ ਦੀ, ਵਧਣ ਦੀ ਉਮਰ ਸੀ। ਕਰਮ ਸਾਡੇ ਕੀਤੇ ਸੀ ਕਿਸੇ ਜਨਮ ਦੇ, ਜੋ ਅਸੀਂ ਦੁੱਖ ਝੇਲ ਰਹੇ ਹਾਂ। ਉਹ ਦੁੱਖ ਅਸੀਂ ਝੇਲ ਰਹੇ ਹਾਂ ਜਾਂ ਤੁਸੀਂ ਅਹਿਸਾਸ ਕਰਦੇ ਹੋ, ਕਿਉਂਕਿ ਤੁਸੀਂ ਵੀ ਮਾਪੇ ਹੋ। ਸ਼ਾਇਦ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਨਹੀਂ ਕਿ ਉਹਨਾਂ ਦੇ ਕੁਕਰਮ ਨੇ, ਉਹਨਾਂ ਦੇ ਸਵਾਰਥ, ਉਹਨਾਂ ਦੀ ਲਾਲਚ ਅੱਜ ਸਾਨੂੰ ਇੱਥੇ ਲਿਆ ਕੇ ਖੜਾ ਕਰ ਰਹੀ ਹੈ। ਤਾਂ ਇਹ ਕਰਮ ਸਾਡੇ ਬੱਚਿਆਂ ਦੇ ਨਹੀਂ ਹੈ, ਉਹਨਾਂ ਦੇ ਕੁਕਰਮ ਨੇ। ਰਮਾਇਣ ਵਿੱਚ ਆਉਂਦਾ ਹੈ ਕਿ ਰਾਜਾ ਦਸ਼ਰਥ ਦੀ ਇੱਕ ਗਲਤੀ ਨਾਲ ਇੱਕ ਸ਼ਰਵਣ ਪੁੱਤਰ ਮਰਿਆ ਸੀ ਤੇ ਉਹਦੇ ਮਾਪਿਆਂ ਦੀ ਹਾਏ ਰਾਜਾ ਦਸ਼ਰਥ ਨੂੰ ਲੈ ਬੈਠੀ ਸੀ ਤੇ ਉਹ ਵੀ ਆਪਣੇ ਪੁੱਤਰ ਵਿਯੋਗ 'ਚ ਹੀ ਮਰਿਆ ਸੀ। ਮੈਂ ਕਹਿਣਾ ਨਹੀਂ ਚਾਹੁੰਦਾ ਕਿਉਂਕਿ ਮੈਂ ਅੱਜ ਤੱਕ ਕਦੀ ਕਿਸੇ ਵਾਸਤੇ ਬਦਦੁਆ ਨਹੀਂ ਕੀਤੀ, ਬਟ ਸਾਡੇ ਸਾਰਿਆਂ ਦੇ ਦਿਲਾਂ 'ਚ ਅੱਜ ਜੋ ਹੈ ਉਹ ਇਹੀ ਹੈ ਕਿ ਜੋ ਬਦਦੁਆ ਉਹਦੇ ਮਾਪੇ ਨੇ ਰਾਜਾ ਦਸ਼ਰਥ ਨੂੰ ਦਿੱਤੀ ਸੀ, ਅੱਜ ਮੈਂ ਨਾ ਚਾਹੁੰਦੇ ਹੋਏ ਐਮਐਲਏ ਸਾਹਿਬ ਨੂੰ ਦੇਣਾ ਚਾਹੁੰਦਾ।
ਵਿਅਥਾ ਸੀ ਜਿਹੜੀ ਉਹਨਾਂ ਨੇ ਵਿਅਕਤ ਕੀਤੀ ਹੈ, ਸਾਡੇ ਸਾਰਿਆਂ ਦੇ ਮਨਾਂ ਵਿੱਚ ਉਹੀ ਚੱਲ ਰਹੀ ਹੈ। ਦੱਸਣ ਦੇ ਤਰੀਕੇ ਅਲੱਗ-ਅਲੱਗ ਨੇ। ਤੁਹਾਨੂੰ ਦੱਸਣਾ ਚਾਹਾਂਗਾ ਕਿ ਅੱਜ ਜਿਹੜਾ ਆਪਾਂ ਸੰਘਰਸ਼ ਉਲੀਕਿਆ ਸੀ, ਸ਼ਾਇਦ ਉਹ ਆਪਾਂ ਕਿਤੇ ਨਾ ਕਿਤੇ ਅੱਜ ਜਿੱਤਿਆ ਵੀ ਹੈ, ਕਿਉਂਕਿ ਸੀਐਮ ਸਾਹਿਬ ਆਏ ਸੀ ਸਮਾਣੇ। ਮੈਂ ਚਲੋ ਜਿਹੜੀ ਗੱਲ ਜਿੰਦੀ ਜੋ ਹੈ ਉਹ ਕਹੂੰਗਾ, ਉਹ ਕੋਈ ਨੀਂਹ ਪੱਥਰ ਰੱਖਣ ਨਹੀਂ ਆਏ ਸੀ, ਉਹ ਲੁਧਿਆਣੇ ਤੋਂ ਆਏ ਸੀ ਤੇ ਸਾਨੂੰ ਮਿਲ ਕੇ ਲੁਧਿਆਣੇ ਹੀ ਵਾਪਸ ਚਲੇ ਗਏ ਸੀ। ਸਾਡੇ ਪਰਿਵਾਰਾਂ ਨੂੰ ਸਾਡਾ ਦੁੱਖ ਸੁਣਿਆ ਉਹਨਾਂ ਨੇ। ਉਹ ਸਾਡੇ ਜਿਹੜਾ ਲੋਕਲ ਐਡਮਿਨਿਸਟ੍ਰੇਸ਼ਨ ਹੈ, ਪ੍ਰਸ਼ਾਸਨ ਹੈ, ਉਹ ਇੰਨੀ ਕੁ ਨਿਕੰਮੀ ਸੀ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਪਹੁੰਚਾਈਆਂ ਨਹੀਂ ਗਈਆਂ ਸੀ ਉਹਨਾਂ ਤੱਕ। ਕੱਲ੍ਹ ਡੀਸੀ ਸਾਹਿਬ ਨੇ ਵੀ ਕਿਹਾ ਸੀ ਕਿ ਅੱਧੀਆਂ ਚੀਜ਼ਾਂ ਸਾਡੇ ਤੋਂ ਲੁਕੋਈਆਂ ਗਈਆਂ ਕਿ ਹਜੇ ਤੱਕ ਸਭ ਠੀਕ ਹੈ ਜੀ, ਸਭ ਨਾਰਮਲ ਹੈ, ਤੁਹਾਨੂੰ ਕਿਸੇ ਨੂੰ ਆਉਣ ਦੀ ਕੋਈ ਲੋੜ ਨਹੀਂ ਹੈਗੀ, ਸਾਰਾ ਕੁਝ ਅੰਡਰ ਕੰਟਰੋਲ ਹੈ। ਉਹ ਸ਼ਾਇਦ ਸਿਰਫ ਇਸੇ ਕਰਕੇ ਸੀ ਕਿ ਆਪਾਂ ਸਾਰੇ ਸ਼ਾਂਤੀਪੂਰਵਕ ਇੱਕ ਅਲੱਗ ਜਗ੍ਹਾ ਤੇ ਬੈਠੇ ਸੀ, ਕਿਸੇ ਨੂੰ ਤੰਗ ਕਰਨਾ ਸਾਡਾ ਕੋਈ ਮੰਤਵ ਨਹੀਂ ਸੀ। ਤਾਂ ਉਹਨਾਂ ਨੇ ਸ਼ਾਇਦ ਸਾਡੀ ਇਹੀ ਜਿਹੜੀ ਚੀਜ਼ ਸੀ ਉਹਨੂੰ ਸਾਡੀ ਕਮਜ਼ੋਰੀ ਬਣਾਇਆ ਕਿ ਬੈਠੇ ਨੇ, ਬੈਠੇ ਰਹਿਣਗੇ। ਪਰ ਜਿਵੇਂ ਆਪਾਂ ਸਾਰਿਆਂ ਨੇ ਬੰਦ ਦੀ ਅੱਜ ਕਾਲ ਦਿੱਤੀ ਸੀ ਇਕੱਠ ਦੀ, ਔਰ ਇੰਨਾ ਹਜੂਮ ਦੇਖ ਕੇ ਕੱਲ੍ਹ ਦਾ ਜਿਹੜਾ ਪ੍ਰਸ਼ਾਸਨ ਹੈ ਉਹ ਸਾਰਾ ਤਿਲਮਿਲਾਇਆ ਹੋਇਆ ਸੀ। ਸਵੇਰੇ ਸਫਾਈਆਂ ਦੇਣ ਜੋੜਾ ਮਾਜਰਾ ਸਾਹਿਬ ਆ ਜਾਂਦੇ ਨੇ, ਦੁਪਹਿਰੇ ਡੀਸੀ ਸਾਹਿਬ ਆ ਜਾਂਦੇ ਨੇ, ਰਾਤ ਕਹਿੰਦੇ ਜੀ ਅਸੀਂ ਹੁਣੇ ਸੀਐਮ ਸਾਹਿਬ ਨੂੰ ਬੁਲਾ ਲੈਂਦੇ ਹਾਂ, ਤੁਸੀਂ ਕੱਲ੍ਹ ਦਾ ਧਰਨਾ ਨਾ ਲਾਓ, ਅਸੀਂ ਅੱਜ ਹੀ ਬੁਲਾਉਂਦੇ ਹਾਂ। ਅਸੀਂ ਕਿਹਾ ਨਹੀਂ, ਅਸੀਂ ਕਿਉਂ ਐਵੇਂ ਉਹ ਕਰੀਏ ਵੀ ਤੁਸੀਂ ਅੱਜ ਹੀ ਬੁਲਾਓ। ਹੁਣ ਅੱਜ ਤੁਸੀਂ ਇੱਕ ਮਿੰਟ ਦੇ ਵਿੱਚ ਉਹਨਾਂ ਨੂੰ ਬੁਲਾਉਣ ਲਈ ਰਾਜੀ ਹੋ ਗਏ। ਕਿਉਂ? ਕਿਉਂਕਿ ਉਹਨਾਂ ਨੂੰ ਡਰ ਸੀ, ਉਹਨਾਂ ਨੂੰ ਖੌਫ ਸੀ ਕਿ ਸਾਰਾ SAMANA ਹੈ, ਸਾਰੇ ਸਮਾਣੇ ਦੇ ਜਿਹੜੇ ਲਾਗੇ ਪਿੰਡ ਨੇ ਸਾਰੇ ਇਕਜੁੱਟ ਨੇ, ਇੱਥੇ ਸਾਰੇ ਜਿੰਨੇ ਵੀ ਬੈਠੇ ਆ, ਕੋਈ ਪਾਰਟੀਬਾਜ਼ੀ ਨਹੀਂ ਕਿਸੇ 'ਚ, ਕੋਈ ਜਥੇਬੰਦੀ ਦਾ ਕੋਈ ਮਤਭੇਦ ਨਹੀਂ ਕਿਸੇ 'ਚ, ਸਭ ਨੇ ਇੱਕ ਮਤ ਹੋ ਕੇ ਸਾਡਾ ਸਾਥ ਦਿੱਤਾ। ਤਾਂ ਮੈਂ ਕੁਝ ਚੀਜ਼ਾਂ ਰੱਖਣਾ ਚਾਹਾਂਗਾ ਜਿਹੜੀਆਂ ਸਾਡੀਆਂ ਸੀਐਮ ਸਾਹਿਬ ਨਾਲ ਡਿਸਕਸ ਹੋਈਆਂ। ਸਭ ਤੋਂ ਪਹਿਲੀ ਜਿਹੜੀ ਸਾਡੀ ਮੁੱਖ ਮੰਗ, ਰਣਧੀਰ ਸਿੰਘ ਦੀ ਅਰੈਸਟ। ਤਾਂ ਉਹਨਾਂ ਨੇ ਮੌਕੇ ਤੇ ਡੀਜੀਪੀ ਸਾਹਿਬ ਨੂੰ ਫੋਨ ਕੀਤਾ ਕਿ ਇੰਟੈਲੀਜੈਂਸ ਟੀਮਾਂ ਲਗਾਓ, ਜੋ ਮਰਜ਼ੀ ਕਰੋ। ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਕਦੋਂ ਤੱਕ ਫੜੋਗੇ? ਉਹ ਕਹਿੰਦੇ ਬਹੁਤ ਜਲਦੀ। ਉਹ ਕਹਿੰਦੇ ਬਹੁਤ ਜਲਦੀ ਦਾ ਕੋਈ ਜਵਾਬ ਨਹੀਂ ਹੈ, ਮੈਨੂੰ ਘੰਟੇ ਦੱਸੋ ਕਿੰਨੇ ਘੰਟੇ 'ਚ ਫੜ ਰਹੇ ਹੋ। ਤਾਂ ਉਹਨਾਂ ਨੇ ਇਹ ਵਾਅਦਾ ਕੀਤਾ ਕਿ ਅੱਜ ਸ਼ਾਮ ਤੋਂ ਪਹਿਲਾਂ ਪਹਿਲਾਂ, ਰਾਤ ਪੈਣ ਤੋਂ ਪਹਿਲਾਂ ਪਹਿਲਾਂ ਰਣਧੀਰ ਸਿੰਘ ਜਿਹੜਾ ਉਹ ਅਰੈਸਟ ਹੋਏਗਾ। ਤਾਂ ਮਾਨ ਸਾਹਿਬ ਨੇ ਕਿਹਾ ਸੀ ਕਿ ਜੇ ਅਰੈਸਟ ਨਾ ਹੋਇਆ ਤਾਂ ਚਾਹੇ ਤੁਸੀਂ ਮੇਰੀ ਕੋਠੀ 'ਚ ਆ ਕੇ ਧਰਨਾ ਲਾ ਲਿਓ, ਉਹ ਅਰੈਸਟ ਜ਼ਰੂਰ ਹੋਏਗਾ ਅੱਜ। ਦੂਜੇ ਨੰਬਰ ਤੇ ਜਿਹੜੀ ਇਲੀਗਲ ਮਾਈਨਿੰਗ ਚੱਲ ਰਹੀ ਹੈ, ਜਿਹਦੇ ਕਰਕੇ ਸਾਡੇ ਬੱਚੇ ਜਿਹੜੇ ਨੇ ਉਹ ਨਹੀਂ ਸ਼ਹੀਦ ਹੀ ਹੋ ਗਏ। ਉਹ ਤਾਂ ਦੇਖੋ ਜੀ, ਉਹ ਮੈਂ ਤਾਂ ਇਹੀ ਕਹੂੰਗਾ ਕਿ ਉਹ ਸ਼ਹੀਦ ਹੋ ਗਏ ਸਾਰੇ ਬੱਚੇ, ਉਹ ਸ਼ਹੀਦੀ ਦਿੱਤੀ ਹੈ ਉਹਨਾਂ ਨੇ। ਤਾਂ ਅਸੀਂ ਇਹੀ ਚਾਹੁੰਦੇ ਸੀ ਕਿ ਚਲੋ ਬੱਚੇ ਸ਼ਹੀਦ ਹੋ ਗਏ, ਲੇਕਿਨ ਉਹਨਾਂ ਦੀ ਸ਼ਹੀਦੀ ਜਿਹੜੀ ਹੈ ਉਹ ਸ਼ਹਿਰ ਵਾਸੀਆਂ ਦੇ ਕੰਮ ਤਾਂ ਆਏ। ਅਸੀਂ ਜੁਡੀਸ਼ੀਅਲ ਇਨਕੁਆਇਰੀ ਉਹਨਾਂ ਨੂੰ ਮੰਗ ਕੀਤੀ ਸੀ ਕਿ ਜਿੰਨਾ ਇਲੀਗਲ ਸਿਸਟਮ ਚੱਲ ਰਿਹਾ ਹੈ, ਜਿੰਨਾ ਲੋਕਲ ਪ੍ਰਸ਼ਾਸਨ ਇਨਵੋਲਵਡ ਹੈ, ਜਿੰਨੇ ਲੋਕਲ ਕੋਈ ਸੀਨੀਅਰ, ਕੋਈ ਪੋਲੀਟੀਸ਼ੀਅਨ, ਕੋਈ ਵੀ ਇਨਵੋਲਵਡ ਹੈ, ਇਹ ਸਾਰੀ ਸਿਟਿੰਗ ਜੱਜ ਜਾਂ ਸੀਨੀਅਰ ਰਿਟਾਇਰਡ ਜੱਜ ਤੋਂ ਇਨਕੁਆਇਰੀ ਕਰਾਈ ਜਾਏ। ਤਾਂ ਉਹਨਾਂ ਨੇ ਨਾਲ ਦੀ ਨਾਲ ਜਿਹੜੀ ਉਹ ਇਨਕੁਆਇਰੀ ਵੀ ਅੱਗੇ ਮਾਰਕ ਕਰਕੇ ਉਹਨਾਂ ਨੇ ਕਹਿਤਾ ਕਿ ਇੱਕ ਕਮੇਟੀ ਬਣਾ ਕੇ ਇਹਦੀ ਇਨਕੁਆਇਰੀ ਕਰੋ। ਤਾਂ ਉਹਨਾਂ ਨੇ ਕਿਹਾ ਕਿ ਕੋਈ ਵੀ ਲੋਕਲ ਲੋਕਲ ਜਾਂ ਕੋਈ ਵੀ, ਚਾਹੇ ਉਹਨਾਂ ਦੀ ਪਾਰਟੀ ਦਾ, ਚਾਹੇ ਉਹ ਕਿਸੇ ਵੀ ਪਾਰਟੀ ਦਾ, ਕੋਈ ਵੀ ਬੰਦਾ ਹੈ ਜਿਹੜਾ ਇਸ ਇਲੀਗਲ ਮਾਈਨਿੰਗ 'ਚ ਇਨਵੋਲਵ ਹੈ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਤੀਜਾ ਅਸੀਂ ਮੰਗ ਰੱਖੀ ਸੀ ਸਮਾਣਾ, ਅਸੀਂ ਸਮਾਣਾ ਪਟਿਆਲਾ ਕਿਹਾ ਸੀ, ਲੇਕਿਨ ਮਾਨ ਸਾਹਿਬ ਨੇ ਪਾਤੜਾਂ ਤੋਂ ਪਟਿਆਲਾ ਚਾਰ ਲੇਨ ਦੀ ਜਿਹੜੀ ਹੈ ਉਹ ਮਨਜ਼ੂਰੀ ਦੇ ਕੇ ਅੱਗੇ ਉਹਨਾਂ ਨੇ ਕਹਿਤਾ ਕਿ ਇਹਨੂੰ ਚਾਰ ਲੇਨ ਕੀਤਾ ਜਾਵੇ। ਤਾਂ ਪਾਤੜਾਂ ਤੋਂ ਪਟਿਆਲੇ ਤੱਕ ਜਿਹੜੀ ਉਹਨਾਂ ਨੇ ਕਿਹਾ ਕਿ ਸੜਕ ਜਿਹੜੀ ਹੈ ਉਹ ਚਾਰ ਲੇਨ ਹੋਏਗੀ। ਉਸ ਤੋਂ ਬਾਅਦ ਬੱਚਿਆਂ ਦੀ ਯਾਦ ਵਿੱਚ ਇੱਕ ਚਿਲਡਰਨ ਮੈਮੋਰੀਅਲ ਪਾਰਕ ਜਿਹੜਾ ਉਹ ਸਮਾਣੇ 'ਚ ਬਣਾਇਆ ਜਾਏਗਾ। ਬੱਚੇ ਜਿਹੜੇ ਸਾਡੇ ਚਲੇ ਗਏ ਪਰਿਵਾਰ ਬੱਚਿਆਂ ਦੇ, ਉਹਦੇ ਤੇ ਇੱਕ ਟਰਸਟ ਬਣਾਇਆ ਜਾਏਗਾ, ਜਿਹਦੇ 'ਚ ਸਰਕਾਰ ਵੱਲੋਂ ਜੋ ਵੀ ਫੰਡ ਆਏਗਾ ਜਾਂ ਜਿਹੜੇ ਲੋਕ ਉਹਦੇ 'ਚ ਜੋ ਵੀ ਫੰਡ ਕਰਨਗੇ, ਉਹ ਜਿਹੜੇ ਵੀ ਲੋੜਵੰਦ ਬੱਚੇ ਨੇ ਉਹਨਾਂ ਦੀ ਮਾਲੀ ਸਹਾਇਤਾ, ਪੜ੍ਹਾਈ ਦੀ ਸਹਾਇਤਾ, ਜਿਸ ਕਿਸਮ ਦੀ ਵੀ ਸਹਾਇਤਾ ਉਹਨਾਂ ਨੂੰ ਚਾਹੀਦੀ ਹੋਏਗੀ ਉਸ ਟਰਸਟ ਵਿੱਚੋਂ ਕੀਤੀ ਜਾਏਗੀ। ਉਹ ਟਰਸਟ ਉਹ ਬਣਾਉਣ ਦਾ ਜਿਹੜਾ ਹੈ ਟੀਚਾ ਉਹ ਦੇ ਗਏ ਨੇ ਤੇ ਉਹ ਸਾਨੂੰ ਕਹਿ ਗਏ ਨੇ ਇਹਦੇ 'ਚ ਮੈਂਬਰ ਜਿਹੜੇ ਨੇ ਨਾਮਜ਼ਦ ਕਰ ਗਏ ਨੇ। ਉਸ ਤੋਂ ਬਾਅਦ ਅਸੀਂ ਮੰਗ ਰੱਖੀ ਸਮਾਣਾ ਹਸਪੀਟਲ ਦੀ, ਕਿਉਂਕਿ ਬਹੁਤ ਜ਼ਿਆਦਾ ਦਿੱਕਤ ਹੈ ਸਮਾਣੇ ਦੇ ਵਿੱਚ, ਆਕਸੀਜਨ ਵੀ ਨਹੀਂ ਹੈ। ਆਕਸੀਜਨ ਤਾਂ ਛੱਡੋ, ਕਿਸੇ ਨੇ ਈ ਸੀ ਜੀ ਕਰਾਉਣੀ ਹੈ, ਈ ਸੀ ਜੀ ਕਰਾਉਣ ਵੀ ਬਾਹਰੋਂ ਆਉਂਦੇ ਨੇ ਲੋਕ, ਬਾਹਰੋਂ ਬੰਦੇ ਬੁਲਾਏ ਜਾਂਦੇ ਨੇ, ਕੋਈ ਐਕਸਰੇ ਨਹੀਂ ਹੁੰਦਾ। ਤਾਂ ਉਹਨਾਂ ਨੇ ਮੰਨਿਆ ਕਿ ਮੈਂ ਇਹਦੇ 'ਚ ਜਿਹੜੇ ਇਕਵਿਪਮੈਂਟਸ ਨੇ ਸਮਾਣੇ ਦੇ ਹਸਪਤਾਲ 'ਚ ਜਲਦੀ ਤੋਂ ਜਲਦੀ ਕਰਾਵਾਂਗਾ, ਪੂਰੇ ਕਰਾਵਾਂਗਾ। ਤੇ ਤੇਰਾਂ ਤਰੀਕ ਨੂੰ ਸਾਡੇ ਸੱਤ ਬੱਚੇ ਗਏ ਸੀ ਤਾਂ ਸੱਤ ਐਂਬੂਲੈਂਸਾਂ, ਨਵੀਆਂ ਐਂਬੂਲੈਂਸਾਂ ਉਹਨਾਂ ਨੇ ਜਿਹੜੀਆਂ ਉਹ ਆ ਰਹੀਆਂ, ਤੇਰਾਂ ਤਰੀਕ ਨੂੰ ਉਹ ਸਮਾਣੇ ਹਸਪਤਾਲ ਦੇ ਵਿੱਚ ਪਹੁੰਚ ਜਾਣਗੀਆਂ। ਔਰ ਜਿਹੜੀਆਂ ਪ੍ਰਾਈਵੇਟ ਵੀ ਹੋਣਗੀਆਂ ਔਰ ਜਿਹੜੀਆਂ ਆ ਵੀ ਰਹੀਆਂ ਨੇ, ਇਹ ਸਾਰੀਆਂ ਜਿਹੜੀਆਂ ਉਹ ਵਿਦ ਆਕਸੀਜਨ ਨੇ। ਅਸੀਂ ਉਹਨਾਂ ਨੂੰ ਮੰਗ ਕੀਤੀ ਸੀ ਕਿ ਜਿਹੜੀਆਂ ਲੇਟੈਸਟ ਟੈਕਨੋਲੋਜੀ ਨਾਲ ਲੈਸ ਜਿਹੜੀਆਂ ਨੇ ਉਹ ਭੇਜਿਓ ਜੇ ਭੇਜਣੀਆਂ ਤਾਂ ਤਾਂ ਉਹ ਮੰਗ ਉਹਨਾਂ ਨੇ ਸਾਡੀ ਮੰਨ ਲਈ ਹੈ। ਉਹ ਤੇਰਾਂ ਤਰੀਕ ਨੂੰ ਸੱਤ ਐਂਬੂਲੈਂਸਾਂ ਜਿਹੜੀਆਂ ਉਹ ਸਮਾਣੇ 'ਚ ਪਹੁੰਚ ਜਾਣਗੀਆਂ। ਦੇਖੋ ਜੀ, ਪ੍ਰਸ਼ਾਸਨ ਦੀ ਉਹਨਾਂ ਨੇ ਨਲਾਇਕੀ ਜਿਹੜੀ ਹੈ ਉਹ ਸਾਡੇ ਸਭ ਦੇ ਸਾਹਮਣੇ ਕਬੂਲੀ ਹੈ ਕਿ ਇਹਦੇ 'ਚ ਜਿਹੜਾ ਸਮਾਣਾ ਦਾ ਪ੍ਰਸ਼ਾਸਨ ਹੈ, ਸਮਾਣਾ ਦਾ ਜਿਹੜੇ ਐਮ ਐਲ ਏ ਸਾਹਿਬ ਨੇ ਜਾਂ ਕੋਈ ਵੀ ਸਰਕਾਰ ਹੈ ਜਾਂ ਉਹ ਸਭ ਦੀ ਨਲਾਇਕੀ ਉਹਨਾਂ ਨੇ ਕਬੂਲੀ ਹੈ ਵੀ ਇਹ ਸਾਰੀ ਸਾਰਾ ਕੁਝ ਗਲਤ ਹੋਇਆ। ਤਾਂ ਉਹ ਆਸ਼ਵਾਸਨ ਦੇ ਕੇ ਗਏ ਨੇ ਕਿ ਅੱਜ ਜਿੰਨੇ ਰਾਤ ਤੋਂ ਪੈਣ ਪੈਣ ਤੱਕ ਪਹਿਲਾਂ ਤੁਹਾਡੇ ਕੋਲ ਸਾਰੇ ਆਰਡਰ ਜਿਹੜੇ ਨੇ ਉਹ ਪਹੁੰਚ ਜਾਣਗੇ ਕਿ ਕਿਹੜੇ ਬੰਦੇ ਤੇ ਕੀ ਕੀ ਕਾਰਵਾਈ ਹੋਈ ਹੈ। ਔਰ ਜੋ ਆਪਾਂ ਨੇ ਸਾਰਿਆਂ ਦੇ ਦਿਲਾਂ ਵਿੱਚ ਹੈ, ਜੋ ਮੁੱਖ ਮੁਲਜ਼ਮ ਆਪਾਂ ਸਮਝਦੇ ਹਾਂ, ਉਹਨਾਂ ਦੇ ਵੀ ਜਿਹੜੀ ਕਾਰਵਾਈ ਹੈ ਉਹ ਅੱਜ ਉਹ ਵਾਅਦਾ ਕਰਕੇ ਗਏ ਨੇ ਕਿ ਰਾਤ ਤੋਂ ਪਹਿਲਾਂ ਪਹਿਲਾਂ ਉਹਨਾਂ ਤੇ ਕਾਰਵਾਈ ਹੋ ਜਾਏਗੀ। ਡਰਾਈਵਰ ਦੀ ਜਿਹੜੀ ਫੈਮਿਲੀ ਹੈ ਉਹਨਾਂ ਨੂੰ ਐਕਸਟਰਾ ਮਾਲੀ ਸਹਾਇਤਾ ਤੇ ਉਹਨਾਂ ਦੀ ਵਾਈਫ ਨੂੰ ਜਿਹੜੀ ਹੈ ਉਹ ਸਰਕਾਰੀ ਨੌਕਰੀ, ਉਹ ਵੀ ਉਹ ਮੰਨ ਕੇ ਗਏ ਨੇ ਕਿ ਸਰਕਾਰੀ ਨੌਕਰੀ ਵੀ ਉਹਨਾਂ ਨੂੰ ਦਿੱਤੀ ਜਾਏਗੀ। ਜੀ ਹਾਂ, ਐਫ ਆਈ ਆਰ ਜੋ ਦੇਖੋ ਉਹ ਡੀ ਜੀ ਪੀ ਸਾਹਿਬ ਨਾਲ ਜੋ ਟੈਕਨੀਕਲ ਚੀਜ਼ਾਂ ਨੇ, ਕਿਉਂਕਿ ਹੁਣ ਉਹ ਅਸੀਂ ਵੀ ਵਕੀਲ ਨਹੀਂ ਆ ਤਾਂ ਸਾਨੂੰ ਵੀ ਨਹੀਂ ਪਤਾ। ਉਹਨਾਂ ਨੇ ਡੀ ਜੀ ਪੀ ਸਾਹਿਬ ਨੂੰ ਕਹਿਤਾ ਕਿ ਜਿਹੜੀਆਂ ਧਾਰਾਵਾਂ ਨੇ ਜਿੰਨੀਆਂ ਵੀ ਹੋਰ ਲੱਗ ਸਕਦੀਆਂ ਉਹ ਸਾਰੀਆਂ ਲਗਾਈਆਂ, ਵੱਧ ਤੋਂ ਵੱਧ ਲੱਗ ਸਕਦੀਆਂ ਨੇ।
ਹਿੱਟ ਐਂਡ ਰਨ ਦਾ ਕਹਿ ਰਹੇ।
ਜਿਹੜੀ ਹਾਂਜੀ ਹਾਂਜੀ ਜੀ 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 ਇਹ ਜਿਹੜੀਆਂ ਸਾਡੀਆਂ ਮੰਗਾਂ ਸੀ ਔਰ ਜਿਹੜੀਆਂ ਮੰਨੀਆਂ ਨੇ ਉਹਨਾਂ ਨੇ, ਇਹ ਮੈਂ ਤੁਹਾਡੇ ਸਾਹਮਣੇ ਰੱਖੀਆਂ ਨੇ। ਪਰ ਜਿਹੜੀਆਂ ਜਿਹੜੇ ਤੁਸੀਂ ਬੈਠੇ ਹੋ ਜਨਤਾ, ਉਹ ਅਦਾਲਤ ਹੈ। ਅਸੀਂ ਸਾਰਿਆਂ ਨੇ ਤੁਹਾਨੂੰ ਬੁਲਾਇਆ ਤੇ ਜਿਹੜੀ ਅਸੀਂ ਕਮੇਟੀ ਬਣਾਈ ਸੀ, ਅਸੀਂ ਜਿਹੜੀ ਕਾਲ ਹੈ, ਅਸੀਂ ਜੋ ਮਿਲ ਕੇ ਆਏ ਆ, ਜੋ ਕੀਤਾ ਉਹ ਸਾਰਿਆਂ ਨੂੰ ਦੱਸਤਾ। ਹੁਣ ਕਮੇਟੀ ਜਿਹੜੀ ਹੈ ਉਹ ਜੋ ਵੀ ਡਿਸਾਈਡ ਕਰੇਗੀ ਉਹ ਸਾਨੂੰ ਸਾਨੂੰ ਵੀ ਮਨਜ਼ੂਰ ਹੈ ਤੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਉਹ ਆਪਾਂ ਸਾਰਿਆਂ ਨੂੰ ਮਨਜ਼ੂਰ ਹੋਵੇ, ਕਿਉਂਕਿ ਆਪਾਂ ਬੱਚਿਆਂ ਦੀ ਜਿਹੜੇ ਉਹਦੇ ਪਿੱਛੇ ਲੜ ਰਹੇ ਹਾਂ ਤੇ ਜੇ ਆਪਾਂ ਨੂੰ ਬੱਚਿਆਂ ਲਈ ਇਨਸਾਫ ਮਿਲਦਾ ਤਾਂ ਉਹ ਆਪਾਂ ਨੂੰ ਜ਼ਰੂਰ ਮੰਨ ਲੈਣਾ ਚਾਹੀਦਾ।
ਸਲਾਹ ਤਾਂ ਅਸੀਂ ਕਰ ਚੁੱਕੇ ਜੀ।
ਮੈਂ ਬੇਨਤੀ ਕਰਦਾ ਕਿ